ਮੈਂ ਠੀਕ ਠਾਕ ਹਾਂ, ਉਂਝ ਮੈਨੂੰ ਜੇਲ੍ਹ 'ਚ ਰੱਖਿਆ ਹੈ ਤੇ ਉਂਝ ਮੈਂ ਠੀਕ ਠਾਕ ਹਾਂ ਤੇ ਉਂਝ ਪੁਲਿਸ ਤੋਂ ਪਰਚਾ ਕਟਾ ਕੇ ਤੇ ਬਾਰਡਰ ਕ੍ਰਾਸਿੰਗ ਦਾ ਕਰਕੇ ਵਕੀਲ ਕਰਿਆ ਜੀ। ਠੀਕ ਹੈ, ਉਂਝ ਮੈਂ ਠੀਕ ਠਾਕ ਹਾਂ ਬਿਲਕੁਲ।
ਇਹ ਪੰਜਾਬ ਦਾ ਕਿਸਾਨ ਹੈ ਜਿਹੜਾ ਕਿ ਤਾਰ ਪਾਰ ਖੇਤੀ ਕਰਨ ਦੇ ਲਈ ਗਿਆ ਸੀਗਾ ਤਾਂ ਉੱਥੋਂ ਬਾਰਡਰ ਕ੍ਰੋਸ ਕਰ ਗਿਆ। ਫਾਜ਼ਿਲਕਾ ਦੇ ਪਿੰਡ ਖੈਰੇਕਾ ਦਾ ਇਹ ਰਹਿਣ ਵਾਲਾ ਕਿਸਾਨ ਹੈ ਜਿਹੜਾ ਗਲਤੀ ਦੇ ਨਾਲ ਸਰਹੱਦ ਪਾਰ ਕਰ ਗਿਆ। ਤਾਂ ਕਰੀਬ 1.5 ਮਹੀਨੇ ਬਾਅਦ ਹੁਣ ਇਸ ਕਿਸਾਨ ਦਾ ਵੀਡੀਓ ਨਿਕਲ ਕੇ ਸਾਹਮਣੇ ਆਇਆ ਤਾਂ ਪਰਿਵਾਰ ਨੂੰ ਇਹ ਵੀਡੀਓ ਮਿਲਿਆ ਹੈ, ਜਿਸ ਦੇ ਵਿੱਚ ਉਹ ਕਹਿ ਰਿਹਾ ਕਿ ਉਹ ਬਿਲਕੁਲ ਠੀਕ ਠਾਕ ਹੈ ਤੇ Pakistan ਦੀ ਜੇਲ੍ਹ ਦੇ ਵਿੱਚ ਹੈ। ਦੱਸ ਦਈਏ ਕਿ Pakistan ਦੇ ਵਿੱਚ ਕਿਸਾਨ ਜਿਹੜਾ ਸੀਗਾ, ਕਿਸਾਨ ਉਸ ਦੇ ਉੱਤੇ ਅੰਮ੍ਰਿਤਪਾਲ ਸਿੰਘ, ਉਸ ਦੇ ਉੱਤੇ ਮਾਮਲਾ ਵੀ ਦਰਜ ਕੀਤਾ ਗਿਆ ਹੈ, ਜਿਸ ਨੂੰ 1 ਮਹੀਨੇ ਦੀ ਸਜ਼ਾ ਸੁਣਾਈ ਗਈ ਹੈ ਤੇ ਨਾਲ ਦੀ ਨਾਲ ਜੁਰਮਾਨਾ ਵੀ ਕੀਤਾ ਗਿਆ ਹੈ। ਤਾਂ ਜਾਣਕਾਰੀ ਦਿੰਦੇ ਹੋਏ ਜੁਗਰਾਜ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ 21 ਜੂਨ ਨੂੰ ਭਾਰਤ Pakistan ਬਾਰਡਰ ਤਾਰ ਪਾਰ ਖੇਤੀ ਕਰਨ ਦੇ ਲਈ ਗਿਆ ਸੀਗਾ ਤਾਂ ਉਹ ਗਲਤੀ ਦੇ ਨਾਲ ਬਾਰਡਰ ਕ੍ਰੋਸ ਕਰ ਗਿਆ ਤਾਂ Pakistan ਪਹੁੰਚ ਗਿਆ, ਜਿੱਥੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਾਮਲਾ ਉਸ ਦੇ ਉੱਤੇ ਦਰਜ ਕੀਤਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ 28 ਜੁਲਾਈ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਬੇਟਾ ਅੰਮ੍ਰਿਤਪਾਲ ਸਿੰਘ ਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ ਹੈ। ਤਾਂ ਇਸ ਸੰਬੰਧੀ ਉਹਨਾਂ ਨੇ Pakistan 'ਚ ਸੁਹੇਲ ਨਾਮਕ ਵਕੀਲ ਕੀਤਾ ਤਾਂ ਉਸ ਵਕੀਲ ਨੇ ਪਾਕਿਸਤਾਨੀ ਕੋਰਟ ਤੋਂ ਉਹਨਾਂ ਦੇ ਲੜਕੇ ਦੇ ਕੇਸ ਦੇ ਜਿਹੜੇ ਦਸਤਾਵੇਜ਼ ਸੀਗੇ WhatsApp ਜਰੀਏ ਉਹਨਾਂ ਨੂੰ ਭੇਜੇ, ਜਿਸ ਦੇ ਵਿੱਚ ਦੱਸਿਆ ਗਿਆ ਕਿ ਉਹਨਾਂ ਦੇ ਬੇਟੇ ਨੂੰ 1 ਮਹੀਨੇ ਦੀ ਸਜ਼ਾ ਤੇ 1 ਲੱਖ ਰੁਪਏ ਜੁਰਮਾਨਾ ਕੀਤਾ ਗਿਆ ਹੈ। ਤਾਂ ਉਹਨਾਂ ਨੇ ਕਿਹਾ ਕਿ ਇਹ ਜੁਰਮਾਨਾ ਤਾਂ ਹੀ ਅਦਾ ਕੀਤਾ ਜਾ ਸਕਦਾ ਹੈ ਜੇਕਰ ਵਿਦੇਸ਼ ਮੰਤਰੀ Pakistan 'ਚ ਪੱਤਰ ਭੇਜਣਗੇ ਤਾਂ ਉਹਨਾਂ ਦੇ ਲੜਕੇ ਨੂੰ, ਬੇਟੇ ਨੂੰ ਡਿਪੋਰਟ ਕੀਤਾ ਜਾਵੇਗਾ। ਉਹਨਾਂ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਵੀ ਲਾਈ ਹੈ ਤਾਂ ਕਿਹਾ ਹੈ ਕਿ ਉਹ ਜੁਰਮਾਨਾ ਅਦਾ ਉਨੀ ਦੇਰ ਤੱਕ ਨਹੀਂ ਕਰ ਸਕਦੇ ਜਦੋਂ ਤੱਕ ਪੱਤਰ ਨਹੀਂ ਲਿਖਿਆ ਜਾਵੇਗਾ। ਤਾਂ ਉਹ ਸਰਕਾਰ ਦੇ ਕੋਲੋਂ ਉਹਨਾਂ ਨੇ ਮਦਦ ਦੀ ਗੁਹਾਰ ਲਗਾਈ ਹੈ। ਤਾਂ ਜੁਰਮਾਨਾ ਨਾ ਦੇਣ ਤੇ 15 ਦਿਨ ਦੀ ਹੋਰ ਜੇਲ੍ਹ ਵੀ ਕੱਟਣੀ ਪੈ ਸਕਦੀ ਹੈ। ਤਾਂ ਦੱਸ ਦਈਏ ਕਿ ਇਹ ਕਿਸਾਨ ਤਾਰ ਪਾਰ ਖੇਤੀ ਕਰਨ ਦੇ ਲਈ ਗਿਆ ਸੀਗਾ, 21 ਜੂਨ ਨੂੰ ਖੇਤੀ ਕਰਨ ਦੇ ਲਈ ਗਿਆ ਸੀਗਾ ਤਾਂ ਭਾਰਤ Pakistan ਸਰਹੱਦ ਤੇ ਗਿਆ ਸੀਗਾ ਤਾਂ ਸ਼ਾਮ ਦੇ ਵੇਲੇ ਵਾਪਸ ਨਹੀਂ ਪਰਤਿਆ। ਪਰਿਵਾਰ ਨੇ ਬੜੀ ਭਾਲ ਕੀਤੀ, ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਗਲਤੀ ਦੇ ਨਾਲ ਉਹਨਾਂ ਦਾ ਬੇਟਾ ਬਾਰਡਰ ਕ੍ਰੋਸ ਕਰ ਚੁੱਕਿਆ ਹੈ। ਤਾਂ ਜਿਸ ਤੋਂ ਬਾਅਦ ਹੁਣ ਉਹਨਾਂ ਦੇ ਵੱਲੋਂ ਵਕੀਲ ਕੀਤਾ ਗਿਆ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਹੁਣ ਜੁਰਮਾਨਾ ਉਸ ਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ ਹੈ। ਤਾਂ ਪਾਕਿਸਤਾਨੀ ਕੋਰਟ ਨੇ ਉਸ ਨੂੰ ਸਜ਼ਾ ਵੀ ਸੁਣਾਈ ਹੈ। ਅੰਮ੍ਰਿਤਪਾਲ ਨੂੰ ਦੱਸ ਦਈਏ ਕਿ ਵਿਦੇਸ਼ੀ ਕਾਨੂੰਨ 1946 ਦੇ ਤਹਿਤ 1 ਮਹੀਨੇ ਦੀ ਸਜ਼ਾ ਤੇ ਜੁਰਮਾਨਾ ਕੀਤਾ ਗਿਆ ਹੈ। ਤਾਂ ਜੁਰਮਾਨਾ ਨਾ ਦੇਣ ਤੇ 15 ਦਿਨ ਦੀ ਹੋਰ ਜੇਲ੍ਹ ਕੱਟਣੀ ਪਵੇਗੀ। ਤਾਂ ਅੰਮ੍ਰਿਤਪਾਲ ਦੇ ਪਿਤਾ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ। ਕੀ ਕੁਝ ਕਹਿਣਾ ਹੈ ਅੰਮ੍ਰਿਤਪਾਲ ਦੇ ਪਿਤਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਰਾਜ ਸਿੰਘ, ਪਿੰਡ ਖੈਰੇ ਕੀ ਉਤਾੜ ਤੋਂ। ਜੋ ਮੇਰਾ ਬੇਟਾ ਸਰਹੱਦ ਪਾਰ ਖੇਤੀ ਕਰਨ ਵਾਸਤੇ ਜਾਂਦਾ ਹੈ ਤਾਰਬੰਦੀ ਤੋਂ ਅੰਦਰ, ਉਹ 21 ਜੂਨ ਨੂੰ ਗਿਆ ਸੀ, ਲੇਕਿਨ ਘਰ ਨਹੀਂ ਵਾਪਸ ਪਹੁੰਚਿਆ। ਪ੍ਰਸ਼ਾਸਨ ਕੋਲ ਅੱਗੇ ਵੀ ਬਹੁਤ ਆਵਾਜ਼ ਉਠਾਈ, ਮੰਤਰੀਆਂ ਸੰਤਰੀਆਂ ਕੋਲ, ਸਾਹਿਬਾਨਾਂ ਕੋਲ ਵੀ ਜਾਂਦੇ ਰਹੇ ਹਾਂ, ਜਿਹਦੇ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ ਜੀ, ਜਿਨ੍ਹਾਂ ਨੇ ਸਾਡਾ ਬਾਂਹ ਫੜਿਆ ਹੈ, ਸ਼ੇਰ ਸਿੰਘ ਘੁਬਾਇਆ ਜੀ। ਤਾਂ ਮੇਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਇਹ ਆ ਕਿ ਮੇਰੇ ਬੇਟੇ ਨੂੰ ਲਗਭਗ ਡੇਢ ਮਹੀਨੇ ਤੋਂ ਉੱਪਰ ਹੋ ਚੁੱਕਿਆ ਹੈ ਜੋ Pakistan ਵਿੱਚ ਪਹੁੰਚੇ ਹਨ। 28 ਜੁਲਾਈ ਨੂੰ ਸਾਨੂੰ ਪਤਾ ਚੱਲਿਆ ਹੈ ਕਿ ਜੋ ਸਾਡਾ ਬੇਟਾ Pakistan ਵਿੱਚ ਪਹੁੰਚਿਆ ਸੀ, ਉਸ ਉੱਤੇ ਮੁਕੱਦਮਾ ਦਾਇਰ ਕੀਤਾ ਗਿਆ ਹੈ। ਜੋ ਮੁਕੱਦਮੇ ਦੀਆਂ ਕਾਪੀਆਂ ਹਨ, ਉਹ ਅਸੀਂ ਇੱਕ ਵਕੀਲ ਸੁਹੇਲ ਸਾਹਿਬ ਨੂੰ Pakistan ਦੇ ਵਿੱਚ ਕੀਤਾ ਹੈ। ਉਹ ਸੁਹੇਲ ਸਾਹਿਬ ਨੇ ਸਾਨੂੰ ਚੂਨੀਆਂ ਕੋਰਟ ਦੇ ਵਿੱਚੋਂ ਕਾਪੀਆਂ ਲੈ ਕੇ ਅੰਮ੍ਰਿਤਪਾਲ ਦੇ ਕੇਸ ਦੀਆਂ ਸਾਨੂੰ ਭੇਜੀਆਂ ਹਨ। ਉਹ ਮੈਂ ਆਪ ਜੀ ਨੂੰ ਸ਼ੇਅਰ ਕਰਨਾ ਚਾਹਾਂਗਾ। ਇਹ ਕਾਪੀਆਂ ਉਹਨਾਂ ਨੇ ਭੇਜੀਆਂ ਨੇ, ਜਿਸ ਕਾਪੀਆਂ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜੋ ਸਾਡਾ ਬੇਟਾ ਉੱਥੇ ਪਹੁੰਚਿਆ ਹੈ ਤਾਂ ਉਸ ਨੂੰ 30 ਦਿਨ ਦੀ ਸਜ਼ਾ ਅਤੇ 1 ਲੱਖ ਰੁਪਇਆ ਜੁਰਮਾਨਾ ਕੀਤਾ ਗਿਆ ਹੈ। ਉਹ ਲੱਖ ਰੁਪਇਆ ਜੁਰਮਾਨਾ ਤਦ ਭਰੀ ਸਕਦਾ ਹੈ ਜਦੋਂ ਆਪਣੇ ਵਿਦੇਸ਼ ਮੰਤਰੀ Pakistan ਦੇ ਵਿੱਚ ਲੈਟਰ ਭੇਜਣਗੇ ਕਿ ਸਾਡਾ ਅੰਮ੍ਰਿਤਪਾਲ ਨੂੰ ਡਿਪੋਰਟ ਕੀਤਾ ਜਾਵੇ। ਮੇਰੀ ਪ੍ਰਸ਼ਾਸਨ ਅੱਗੇ, ਗਵਰਨਰ ਸਾਹਿਬ ਅੱਗੇ, ਭਗਵੰਤ ਮਾਨ ਜੀ ਹੋਰਾਂ ਅੱਗੇ, ਖਾਸ ਕਰਕੇ ਸੈਂਟਰ ਸਰਕਾਰ ਅੱਗੇ, ਮੋਦੀ ਸਾਹਿਬ ਅੱਗੇ, ਅਮਿਤ ਸ਼ਾਹ ਜੀ ਅੱਗੇ ਬੇਨਤੀ ਹੈ ਕਿ ਸਾਡਾ ਘਰ ਬੇਟਾ ਲਿਆਉਣ ਵਾਸਤੇ ਸਾਡੀ ਮਦਦ ਕੀਤੀ ਜਾਵੇ। ਜੋ ਅਸੀਂ ਇਹ ਜੁਰਮਾਨਾ ਨਹੀਂ ਭਰ ਸਕਦੇ ਤਾਂ ਇਸ ਦੀ ਵੀ ਸਾਡੀ ਹੈਲਪ ਕਰਵਾਈ ਜਾਵੇ। ਤਾਂ ਸਾਡਾ ਵੱਧ ਤੋਂ ਵੱਧ ਘਰ ਲਿਆਉਣ ਵਾਸਤੇ, ਬੇਟੇ ਨੂੰ ਡਿਪੋਰਟ ਕਰਵਾਉਣ ਵਾਸਤੇ ਸਾਡਾ ਸਾਥ ਦਿੱਤਾ ਜਾਵੇ, ਪ੍ਰਸ਼ਾਸਨ ਵੀ ਸਾਥ ਦੇਵੇ, ਸਾਰੇ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਰਾਜ ਸਿੰਘ, ਪਿੰਡ ਖੈਰੇ ਕੀ ਉਤਾੜ ਤੋਂ। ਜੋ ਮੇਰਾ ਬੇਟਾ ਸਰਹੱਦ ਪਾਰ ਖੇਤੀ ਕਰਨ ਵਾਸਤੇ ਜਾਂਦਾ ਹੈ ਤਾਰਬੰਦੀ ਤੋਂ ਅੰਦਰ, ਉਹ 21 ਜੂਨ ਨੂੰ ਗਿਆ ਸੀ, ਲੇਕਿਨ ਘਰ ਨਹੀਂ ਵਾਪਸ ਪਹੁੰਚਿਆ। ਪ੍ਰਸ਼ਾਸਨ ਕੋਲ ਅੱਗੇ ਵੀ ਬਹੁਤ ਆਵਾਜ਼ ਉਠਾਈ, ਮੰਤਰੀਆਂ ਸੰਤਰੀਆਂ ਕੋਲ, ਸਾਹਿਬਾਨਾਂ ਕੋਲ ਵੀ ਜਾਂਦੇ ਰਹੇ ਹਾਂ, ਜਿਹਦੇ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ ਜੀ, ਜਿਨ੍ਹਾਂ ਨੇ ਸਾਡਾ ਬਾਂਹ ਫੜਿਆ ਹੈ, ਸ਼ੇਰ ਸਿੰਘ ਘੁਬਾਇਆ ਜੀ।
ਤਾਂ ਮੇਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਇਹ ਆ ਕਿ ਮੇਰੇ ਬੇਟੇ ਨੂੰ ਲਗਭਗ ਡੇਢ ਮਹੀਨੇ ਤੋਂ ਉੱਪਰ ਹੋ ਚੁੱਕਿਆ ਹੈ ਜੋ Pakistan ਵਿੱਚ ਪਹੁੰਚੇ ਹਨ। 28 ਜੁਲਾਈ ਨੂੰ ਸਾਨੂੰ ਪਤਾ ਚੱਲਿਆ ਹੈ ਕਿ ਜੋ ਸਾਡਾ ਬੇਟਾ Pakistan ਵਿੱਚ ਪਹੁੰਚਿਆ ਸੀ, ਉਸ ਉੱਤੇ ਮੁਕੱਦਮਾ ਦਾਇਰ ਕੀਤਾ ਗਿਆ ਹੈ। ਜੋ ਮੁਕੱਦਮੇ ਦੀਆਂ ਕਾਪੀਆਂ ਹਨ, ਉਹ ਅਸੀਂ ਇੱਕ ਵਕੀਲ ਸੁਹੇਲ ਸਾਹਿਬ ਨੂੰ Pakistan ਦੇ ਵਿੱਚ ਕੀਤਾ ਹੈ। ਉਹ ਸੁਹੇਲ ਸਾਹਿਬ ਨੇ ਸਾਨੂੰ ਚੂਨੀਆਂ ਕੋਰਟ ਦੇ ਵਿੱਚੋਂ ਕਾਪੀਆਂ ਲੈ ਕੇ ਅੰਮ੍ਰਿਤਪਾਲ ਦੇ ਕੇਸ ਦੀਆਂ ਸਾਨੂੰ ਭੇਜੀਆਂ ਹਨ। ਉਹ ਮੈਂ ਆਪ ਜੀ ਨੂੰ ਸ਼ੇਅਰ ਕਰਨਾ ਚਾਹਾਂਗਾ। ਇਹ ਕਾਪੀਆਂ ਉਹਨਾਂ ਨੇ ਭੇਜੀਆਂ ਨੇ, ਜਿਸ ਕਾਪੀਆਂ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜੋ ਸਾਡਾ ਬੇਟਾ ਉੱਥੇ ਪਹੁੰਚਿਆ ਹੈ ਤਾਂ ਉਸ ਨੂੰ 30 ਦਿਨ ਦੀ ਸਜ਼ਾ ਅਤੇ 1 ਲੱਖ ਰੁਪਇਆ ਜੁਰਮਾਨਾ ਕੀਤਾ ਗਿਆ ਹੈ। ਉਹ ਲੱਖ ਰੁਪਇਆ ਜੁਰਮਾਨਾ ਤਦ ਭਰੀ ਸਕਦਾ ਹੈ ਜਦੋਂ ਆਪਣੇ ਵਿਦੇਸ਼ ਮੰਤਰੀ Pakistan ਦੇ ਵਿੱਚ ਲੈਟਰ ਭੇਜਣਗੇ ਕਿ ਸਾਡਾ ਅੰਮ੍ਰਿਤਪਾਲ ਨੂੰ ਡਿਪੋਰਟ ਕੀਤਾ ਜਾਵੇ। ਮੇਰੀ ਪ੍ਰਸ਼ਾਸਨ ਅੱਗੇ, ਗਵਰਨਰ ਸਾਹਿਬ ਅੱਗੇ, ਭਗਵੰਤ ਮਾਨ ਜੀ ਹੋਰਾਂ ਅੱਗੇ।